ਖੜਾ ਚਰਨੇ ਲਵੇ ਤਾਂ ਸਿੱਧਾ ਹੀ ਗਲੀ ਆ ਗਿਆ ਲਿਖਿਆ ਜੀ।
ਦੇਖੋ ਜੀ, ਰਾਜੂ ਨੇ ਕਰਾਇਆ ਪੰਜ ਬੱਕਰੀਆਂ ਦਾ ਸੌਦਾ।
ਬੱਕਰੀਆਂ ਦੇ ਬਾਬੇ ਨੂੰ ਵਧੀਆ ਤਿੰਨ ਚਾਰ ਪੰਜ ਕੁੜੀਆਂ ਦੇ ਵਿਆਹ ਕਰਨੇ ਨੇ, ਬੱਕਰੀਆਂ ਦੇਣੀਆਂ ਨੇ ਦਾਨ ਚ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।
ਅੱਛਾ ਜੀ।
ਤੁਹਾਡੇ ਪਹਿਲਾਂ ਬਾਜੀਗਰਾਂ ਦੇ ਬੋਤੇ ਦਿੰਦੇ ਹੁੰਦੇ ਕੁੜੀ ਨੂੰ ਦਾਨ ਚ, ਸਾਡੇ ਵੀ ਦਿੰਦੇ ਹੁੰਦੇ ਵੀ ਸੂਣਾ ਲੱਦੀ ਫਿਰੀ ਜਾਣਗੇ ਵੇਚਦੇ।
ਠੀਕ ਹੈ ਜੀ।
ਵੇਚਦੇ ਨੀ ਤੇ ਤੁਹਾਡੇ ਬੁੜੇ ਸੂਣਾ ਵੇਚਦੇ ਨੀ ਤੇ ਸੱਚ ਦੱਸ।
ਠੀਕ ਹੈ ਜੀ। ਨਾ, ਵੇਚਦੇ ਹੁੰਦੇ ਜੀ।
ਬੁੜੀਆਂ ਸੂਈਆਂ ਵੇਚਿਆ ਕਰਦੀਆਂ ਕੁਆਰਨੀਆਂ ਪਹਿਲਾਂ ਵਿਚਾਰੀਆਂ, ਉਹ ਟਾਈਮ ਇਹ ਜੇ ਤੇ ਭਾਈ ਵਕਤ ਦੀ ਗੱਲ।
ਵੇਚਦੀਆਂ ਹੁੰਦੀਆਂ ਸਾਨੂੰ ਤਾਂ ਪਤਾ। ਸਾਡੇ ਨੀ ਨਾ ਵੇਚਦੇ, ਪੰਗਾ ਤਾਂ ਇਹ ਸੀ, ਹੁਣ ਤਾਂ ਫਿਰ ਕੰਮ ਬਦਲ ਗਏ।
ਹੁਣ ਤਾਂ ਬਸ ਦੂਏ ਲੋਟ ਤਾਂ ਟਰਾਲਿਆਂ ਦੀ ਉਹ ਪਾਤੀ ਫੈਕਟਰੀ।
ਹਾਂ, ਟਰਾਲੀਆਂ ਦੀ, ਟਰਾਲਿਆਂ ਦੀ।
ਹਾਂ, ਟਰਾਲੀਆਂ ਦੀ ਸੱਚਾ ਉਹ ਮੈਨੂੰ ਤਾਂ ਉਹਦੇ ਕਹਿੰਦਾ ਸੀ ਬੰਦਾ, ਕਹਿੰਦਾ ਟਰਾਲਿਆਂ ਦੀ ਫੈਕਟਰੀ ਖੋਲਤੀ। ਮੈਂ ਕਿਹਾ ਚੱਲ ਵਧੀਆ ਹੋ ਗਿਆ ਭਾਈ, ਕੀ ਪਤਾ ਸਾਡੀ ਜ਼ਬਾਨ ਹੀ ਖੁੱਲ ਜੇ, ਟਰਾਲਿਆਂ ਦੀ ਫੈਕਟਰੀ ਖੋਲਦੇ ਤੂੰ। ਤੇ ਹੁਣ ਇਹ ਬਾਬੇ ਬਾਬੇ ਨੂੰ ਜਾਨਵਰ ਦੇ ਨਾਟੀਆਂ ਚੰਗੇ।
ਹੁਣ ਬਾਬਾ ਜੀ ਐਂ ਦੱਸੋ ਤੁਸੀਂ ਕਿਵੇਂ ਦੇ ਜਾਨਵਰ ਲੈਣੇ, ਕਿਹੜੇ ਭਾਅ ਜਿਹਦੇ ਲੈਣੇ ਨੇ?
ਅਸੀਂ ਤਾਂ ਕਰਨਾ ਗਰੀਬ ਕੁੜੀਆਂ ਦੇ। ਮੇਰਾ ਸੁੰਦਰ ਗਿਆਨ ਟਰਸਟ ਸੇਵਾ ਸਮਿਤੀ ਰਜਿਸਟਰਡ ਹੈ।
ਠੀਕ ਆ ਜੀ।
10 ਸਾਲਾਂ ਤੋਂ ਮੈਂ ਵਿਆਹ ਕਰ ਰਿਹਾ, ਮੇਰਾ ਮਾਲਕ ਕਰਾ ਰਿਹਾ, ਮੈਂ ਕੁਝ ਨਹੀਂ ਕਰ ਰਿਹਾ।
ਠੀਕ ਹੈ ਜੀ।
ਮੇਰੀ ਤਾਂ ਔਕਾਤ ਨਹੀਂ ਹੈ ਕਿ ਪਾਣੀ ਪਿਆਉਣ ਦੀ,
ਠੀਕ ਹੈ ਜੀ, ਸਹੀ ਹੈ,
ਠੀਕ ਆ ਜੀ ਬਾਬਾ।
ਠੀਕ ਹੈ। ਮੇਰਾ ਬਾਬਾ ਨਾਨਕ ਕਰ ਰਿਹਾ, 10 ਸਾਲਾਂ ਤੋਂ ਮੈਂ ਕਰ ਰਿਹਾ ਗਰੀਬ ਬੱਚੇ ਦੀ ਸ਼ਾਦੀ ਔਰ 51 51,000 ਰੁਪਏ ਉਹਨਾਂ ਬੱਚਿਆਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਬਾ ਰੇਸ਼ਮ ਸਿੰਘ ਦੇ ਨਾਂ ਤੇ YouTube ਬਣਿਆ ਹੋਇਆ ਹੈ, ਠੀਕ ਹੈ। ਬੱਚੇ ਦੀ ਦਵਾਈ ਵੀ ਸਾਡੀ ਫਰੀ ਦਿੰਦੇ ਹਾਂ ਅਸੀਂ, ਥਾਇਰਾਇਡ ਦੀ ਫਰੀ ਦਿੰਦੇ ਹਾਂ ਦਵਾਈਆਂ ਅਸੀਂ, ਠੀਕ ਹੈ। ਮਾਲਕ ਕਰੀ ਜਾਂਦਾ, ਠੀਕ ਹੈ, ਹੋਈ ਜਾਂਦੇ ਕਾਰੋਬਾਰ ਕਰਾ ਰਿਹਾ।
ਚਲੋ ਕਰਨਾ ਤਾਂ ਵਾਹਿਗੁਰੂ ਨੇ ਹੈ ਜੀ, ਆਪਾਂ ਤਾਂ ਕੁਛ ਨਹੀਂ ਕਰ ਸਕਦੇ।
ਹੁਣ ਫੇਰ ਪੰਜ ਕੁੜੀਆਂ ਦੀ ਸ਼ਾਦੀ ਕਰਨੀ ਹੈ, ਜਿਨ੍ਹਾਂ ਦੇ ਮਾਂ-ਬਾਪ ਹੈ ਨਹੀਂ, ਬੇਸਹਾਰਾ ਹਨ। ਕੁੜੀ ਕਿਤੋਂ ਦੀ ਹੋਵੇ, ਅਸੀਂ ਉਹਨਾਂ ਕੋਈ ਰਿਸ਼ਤਾ ਨਹੀਂ ਕਰਾਉਣਾ, ਆਪੇ ਉਹ ਰਿਸ਼ਤਾ ਵੇਖਣਗੇ, ਵਰ ਲੱਭਣਗੇ। ਅਸੀਂ ਉਹਨਾਂ ਨੂੰ 51,000 ਰੁਪਏ ਦਾ ਸਹਿਯੋਗ ਦੇਣਾ,
ਸ਼ਾਬਾਸ਼,
ਕਿਉਂਕਿ ਇਹਨਾਂ 'ਚੋਂ ਪ੍ਰੋਫਿਟ ਹੋਊਗਾ ਤਾਂ ਹੀ ਅਸੀਂ ਸਹਿਯੋਗ ਦੇਵਾਂਗੇ। ਮੈਂ ਖੁਦ ਸੈਲਫ ਕਰ ਰਿਹਾ, ਨਾ ਕਿਸੇ ਤੋਂ ਸਹਿਯੋਗ ਲੈ ਰਿਹਾ ਮੈਂ। ਇਹ ਮੇਰਾ ਟਰਸਟ ਹੈ, ਟਰਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਪੈਸਾ ਹੈ, ਠੀਕ ਹੈ।
ਵਾਹ ਜੀ ਵਾਹ।
ਸਰਚ ਮਾਰ ਸਕਦੇ ਹੋ ਹੁਣ ਵੀ ਤੁਸੀਂ, ਸੁੰਦਰ ਗਿਆਨ ਟਰਸਟ ਸੇਵਾ ਸਮਿਤੀ।
ਚੱਲ ਕੋਈ ਨਾ ਜੀ, ਕੋਈ ਨਾ ਜੀ, ਕੋਈ ਨਾ, ਇਹਦਾ ਸਰਚ ਆਪੇ ਮਾਰੀ ਜਾਣਗੇ ਜਿਹੜੇ ਦੇਖਣ ਲੱਗ ਰਹੇ ਨੇ ਸਾਡੇ ਬੰਦੇ। ਹੁਣ ਆਪਾਂ ਬੱਕਰੀਆਂ ਦੱਸੋ ਕਈਆਂ ਹੀ ਲੈਣੀਆਂ, ਗੱਬਣਾ ਲਈਏ?
ਹਾਂਜੀ, ਗੱਭਣਾ।
ਗੱਬਣਾ ਦਿਖਾ ਮੁੰਡਿਆ ਇਮਾਨਦਾਰੀ ਤੋਂ, ਦੋ ਦੋ ਤਿੰਨ ਤਿੰਨ ਮਹੀਨਿਆਂ ਦੀਆਂ ਦੇਵਾਂਗੇ ਵੀ ਹਿਸਾਬ ਚ।
ਇੱਕ ਤਾਂ ਉਹ ਪੱਠ ਖੜੀ ਆ, ਦੇਖ ਬਾਬੇ
ਪੰਜ ਚਾਰ ਇਕੱਠੀਆਂ ਕਰ। ਖੜੀ ਮੁੰਡਿਆ ਓਏ, ਆ ਤੇਰਾ ਚੇਲਾ ਕਿੱਥੇ ਆ?
ਕਰ ਦਿੰਦੇ ਆ।
ਡਾਂਗ ਲਈ ਖੜਾ।
ਆ ਜਾ ਕਰ ਚਲਾ ਓਏ, ਆ ਜਾ ਬਾਬੇ।
ਇਹ ਵੀ ਗੱਬਣਾ ਬਾਈ?
ਹਾਂ ਜੀ,
ਹਾਂਜੀ ਹਾਂਜੀ, ਲਿਆ।
ਆ ਦੋ ਹੋ ਗਈਆਂ ਜੀ।
ਇੱਥੇ ਕਰ, ਇੱਧਰ ਸਾਹਮਣੇ ਵੀਡੀਓ ਵਾਲਿਆਂ ਦੇ ਉੱਥੇ ਆ ਲੱਗ ਦੂਆ। ਸਾਨੂੰ ਕੀ ਦਿਖਾਉਂਦੇ ਹੋ, ਕੀ ਬੰਦੇ ਵੇਚਦੇ ਹੋ? ਸੌਦਾ ਕਾਹਦਾ ਕਰਿਆ ਤੀ ਤੂੰ? ਆਪ ਖੋਦੋ ਆ ਬੱਕਰੀਆਂ ਵੇਚਣ ਵਾਲਾ।
ਆ ਜਾ ਕਰ ਜਿੰਦਰਾ ਆਪਣਾ।
ਬੱਕਰੀਆਂ ਦਿਖਾਇਆ ਕਰ ਵੀਡੀਓ ਵਾਲਿਆਂ ਨੂੰ।
ਕਿੰਨੇ ਦੰਦ ਆ ਜੀ?
ਜਿਹੜੀਆਂ ਨਵੀਆਂ ਨੇ ਵੀਰੇ ਸਾਰੀਆਂ ਬਾਬਾ ਜੀ।
ਨਵੀਂ ਆ?
ਹਾਂ, ਅੱਜ ਦੇਖ ਸਕਦੇ ਹੋ ਜੀ, ਆਪਾਂ ਦਿਖਾਵਾਂ।
ਬਾਬਾ ਇਕੱਠੀਆਂ ਕਰ ਲੈਂਦੇ, ਮੈਂ ਕਰੂੰਗਾ ਚੈੱਕ ਦੰਦ।
ਠੀਕ ਹੈ, ਬਸ ਤੁਹਾਡੇ ਦੀ ਹੀ ਆ ਬਸ ਹੁਣ।
ਬਾਬਾ ਤੈਨੂੰ ਮਰਨ ਨਹੀਂ ਦਿੰਦਾ।
ਆ ਫੜਿਓ, ਆ ਜਾ ਕਰ ਜਿੱਤੋਂ
ਬਸ।
ਮੇਰੀ ਵੀ ਅੱਜ ਬੋਣੀ ਨਹੀਂ ਹੋਈ ਗਰੀਬ ਦੀ, ਤੇ ਇੱਥੋਂ ਹੀ ਕਰਨੀ ਆ ਬੋਣੀ।
ਦੀ ਆ ਜਾ, ਆ ਫੜ ਤਾਇਆ।
ਫੜ ਲੈ ਗਾ ਓਏ, ਤੇਰੇ ਚੇਲਾ ਕੇ ਗੁਰੂ ਹੈ?
ਆ ਜਾ ਕਰ ਚਲਾ। ਮੇਰਾ ਗੁਰੂ ਹੈ ਜੀ, ਚੇਲਾ ਥੋੜੀ।
ਤਾਂ ਹੀ ਨਹੀਂ ਕੁਛ ਕਹਿੰਦਾ ਨੀ ਜੇ ਗੁਰੂ ਹੈ। ਓ ਬਾਈ ਆ ਪਰਾਂ ਕਰਦੇ ਆੜੀ। ਓਏ ਖੜ ਜਾ ਭਦੌੜੀਆ।
ਆ ਕੰਨ ਨਾ ਲੈ ਕਰ ਜਗਾਨੀ। ਇਹਦੇ ਥੱਲੇ ਬੱਚਾ ਬਾਬਾ ਜੀ।
ਹੈਂ?
ਇੱਕ ਬੱਚਾ ਜੀ ਇਹਦੇ ਥੱਲੇ।
ਓਏ ਇੱਧਰ ਕੱਢ ਹੋਰ।
ਨਵੀਆਂ ਕੱਢਦੇ ਹੀ ਕੱਢਦੇ ਆ, ਦੇਖੋ।
ਆ ਗੱਬਣੀ ਆ ਪੱਠ।
ਆਹੋ ਟੇਬਰੇ।
ਔਰ ਇਹ ਨਹੀਂ ਹਜੇ ਰੁਕ ਜਾਂਦਾ। ਆ ਫੜਿਓ।
ਪਾਠਾ ਵੀ ਬਹੁਤ ਸੋਹਣੀ ਆ, ਐਨੂੰ ਕਰ ਲੈ। ਤਾਂ ਫੜੀ ਬਾਈ ਉਹਦੇ ਕੰਨ।
ਇੱਕ ਇਹ ਆ ਗਈ ਜੀ ਗੱਭਣ।
ਲਿਆ ਫੜਾ।
ਲੈ ਇੱਧਰ ਫੜ ਲਾ।
ਆਈ ਆੜੀ ਆ, ਫੜੀ ਉਹ ਕੰਨ ਇਹਨਾਂ ਦੇ। ਬਾਬੇ ਦੇ ਨਾਲ ਆ ਤੂੰ?
ਨਹੀਂ ਨਹੀਂ।
ਹਾਂ। ਉਹ ਸਾਨੂੰ ਤਾਂ ਇਹੋ ਜਿਹੇ ਬਾਬਿਆਂ ਦੀ ਲੋੜ ਹੈ, ਮੈਂ ਖੁਦ ਬਾਬਾ ਆਪ ਆ।
ਕਿਹੜੀ?
ਬਾਬੇ ਨੂੰ ਬਾਬਾ ਟੱਕਰ ਗਿਆ।
ਵਾਹ ਜੀ ਵਾਹ।
ਹੋਰ।
ਆ ਇੱਕ ਇਹ ਗੱਭਣ ਆ ਜੀ ਭਲੂਣ ਆ ਫੜੋ।
ਮਾਲਕ ਬਣਾਉਂਦਾ ਜੋੜੀਆਂ।
ਆ ਦੇਖੋ।
ਹਾਂ, ਮਾਲਕ ਬਣਾਉਂਦਾ ਜੋੜੀਆਂ।
ਜੋੜੀਆਂ।
ਛੇ ਲੈਣੀਆਂ ਨੇ ਕਿੰਨੀਆਂ ਬਾਬਾ ਜੀ?
6 6।
ਪੰਜ ਕਰ ਦਿਓ।
ਪੰਜ ਕਰਤੀ।
ਹਾਂ।
ਫਿਰ ਆ ਫਿਰ ਤੂੰ ਐ ਕਰ।
ਚਲੋ ਆ ਉਹ ਦੇਖ ਲਓ।
ਮੈਂ ਕਹਿੰਦਾ ਗੱਬਣ ਨੂੰ ਪਾ ਲਾਂਦਾ ਬਾਬੇ।
ਹਾਂ, ਇਹ ਪਾ ਲਈਏ।
ਉਹ 6 ਕਰ ਦੇ।
ਛੇ ਕਰ।
ਆਠੀਆ ਪੱਠ ਬੜੀ ਸੋਹਣੀ ਹੈ। ਬਾਬਾ ਜੀ ਖੁਸ਼ ਹੋ? 6 ਕਰ ਲਈਏ?
ਆ ਦੇ ਬਾਬਾ ਜੀ, ਆ ਜਾਓ ਹੁਣ ਇੱਧਰ।
ਚਲੋ ਕੀ ਕੁਛ ਹੈ ਇਹਦਾ
ਪਹਿਲਾਂ ਦੰਦ ਦੇਖੋ ਬਾਬਾ ਜੀ ਤੁਸੀਂ ਇਹਦੇ ਚੈੱਕ।
ਨਹੀਂ, 6 ਕਰ ਲਈਏ।
ਆ ਕਰ, ਉਹ ਕੋਈ ਗੱਲ ਨਹੀਂ, ਕਰ ਲਾਂਗੇ ਸੀ।
ਮਰਿਆ ਕਰ ਤੂੰ ਇਹਨਾਂ ਨਾਲ ਗੱਲ, ਮੈਂ ਇਹਨੂੰ ਕਹਿਣਾ ਵੀ ਖੜਦਾ ਕਿ ਨਾ ਤੂੰ ਇਹ ਆਉਣਾ।
ਆ ਜਾਓ ਬਾਬਾ ਜੀ, ਦੰਦ ਦੇਖੋ ਪਹਿਲਾਂ।
ਹੈਲੋ,
ਇਹੀ ਦੇਖਣਗੇ।
ਹਾਂ ਕਿੱਥੇ ਹੈ ਬਈ, ਕੌਣ ਹੋ?
ਨਹੀਂ ਨਹੀਂ।
ਮੈਂ ਤਾਂ ਤੁੰਗਵਾਲੀ ਮੰਡੀ ਆ ਬਾਈ, ਸ਼ਾਮ ਨੂੰ ਗੱਲ ਕਰਾਂਗੇ ਟਕਿਆਈ ਨਾਲ। ਅੱਬਾ ਦਾ ਗਦਾ ਗਦ ਹੋ ਰਿਹਾ ਕੰਮ ਦਬਾ ਦਬਾ। ਹਾਂ, ਐ ਕਰ ਸ਼ਾਮ ਨੂੰ।
ਲਓ ਜੀ, ਛੇ ਹੋ ਗਈਆਂ ਜੀ।
ਆ ਤਾਂ ਦੰਦ ਦੇਖੀ ਹੋਏ ਨੇ, ਨਵੀਂ ਹੈ।
ਨਵੀਆਂ ਪਰ ਸਾਰੀਆਂ ਚੈੱਕ ਕਰੋ ਜੀ, ਸਾਰੀਆਂ ਹੀ ਨਵੀਆਂ ਨੇ ਬੱਕਰੀਆਂ।
ਉਹੀ ਕਿਉਂ ਨਾ ਮੁੰਡਾ ਇਹ ਨਵਾਂ ਹੀ ਆ, ਇਹ ਛੋਟਾ ਜਿਹਾ ਜਵਾਕ ਤਾਂ
ਹਾਂ, ਬਿਲਕੁਲ ਬਿਲਕੁਲ
ਬਾਬਾ ਜੀ ਦੰਦ
ਵੀ ਪੀ ਜੂਗਾ।
ਛੋਟਾ ਜਿਹਾ ਹੀ ਆ।
ਟੁੱਟਿਆ ਹੋਇਆ, ਦੰਦ ਘਸਿਆ ਹੋਇਆ ਆਪਾਂ ਪਾਉਣੀ ਹੀ ਨਹੀਂ, ਚੈੱਕ ਕਰੋ।
ਆ ਦੇਖਿਓ ਵੀਡੀਓ ਵਾਲਿਆ।
ਕਿਉਂ ਜੀ?
ਲੈ ਨਵੀਂ ਓਏ ਬਾਬਾ ਜੀ, ਲੈ
ਇੱਧਰ ਦੇਖੋ,
ਹਾਂਜੀ ਹਾਂਜੀ, ਇੱਥੇ ਰੱਖ।
ਨਵੀਂ ਹੈ ਮੇਲਣ।
ਸਾਰੇ ਜਾਨਵਰ ਨਵੇਂ ਨੇ ਜੀ,
ਲੈ ਇਹ ਵੀ ਨਵੀਂ ਹੈ। ਕਿਉਂ ਆਪਾਂ ਗਲਤ ਕੰਮ ਕਿਉਂ ਕਰਾਵਾਂਗੇ ਯਾਰ? ਮਾੜੀ ਹੋ ਤੂੰ ਬਾਬਾ ਲੋਕਾਂ ਮੈਂ ਛੱਡ ਦੂੰ, ਉਹ ਆਪਣੇ ਤਾਏ ਦਾ ਮੁੰਡਾ ਲੱਗਦਾ।
ਸਾਰੇ ਨਵੇਂ ਨੇ ਜੀ।
ਇਹ ਵੀ ਨਵੀਂ ਹੈ। ਲੈ
ਬਾਕੀ ਥਣ ਦੇਖ ਸਕਦੇ ਹੋ ਬਾਬਾ ਜੀ, ਕੋਈ ਕਮੀ ਨਹੀਂ।
ਓਏ ਥਣ ਵੀ ਚੈੱਕ ਕਰਾਂਗੇ, ਬਾਬੇ ਨੇ ਰੋਜ਼ ਬੂਰੀਆਂ ਚੋਈਆਂ ਨੇ, ਟਿਕਦੇ ਹੀ ਨਹੀਂ ਯਾਰ।
ਹੁਣ ਸਾਰੇ ਕੰਮ ਇੱਕਦਮ ਕਿਵੇਂ ਕਰਾਵਾਂਗੇ ਰਾਜੂ?
ਜਦਾ ਫਿਰ ਤੂੰ ਆਪੇ ਵੇਚ ਲੈ ਯਾਰ।
ਲਓ ਜੀ,
ਓਏ ਇਹ ਜਿਹਾ ਬੰਦਾ ਕਿੱਥੋਂ ਲਿਆ ਪੋਪੀ? ਲੈ ਚਾਰ ਦੰਦ ਜਮੇ ਚੜੇ ਹੋਏ ਚੰਦ। ਮਾਲ ਸਾਰੀ ਵਧੀਆ, ਓਕੇ ਦੀ ਰਿਪੋਰਟ ਹੈ।
ਚਲੋ, ਇੱਕ ਤਾਂ ਰਾਜੂ ਦੇ ਦੰਦ ਵਰਗੀ, ਟੇਢੇ ਦੰਦ ਵਰਗੀ ਹੈ ਨਾ।
ਫੜ। ਮੇਰਾ ਟੁੱਟ ਕੇ ਬੁੜਾ ਹੋ ਗਿਆ, ਪਰ ਚੱਕ ਕੇ ਗੋਦੀ ਹੁਣ ਵੀ ਇਹਨੂੰ ਢੇਗ ਲੂੰ ਮੈਂ। ਹਾਂ, ਤੇ ਕੱਲ ਦਾ ਕੀ ਕਹਿਣਾ ਜੰਮਿਆ ਹੋਇਆ। ਲੈ ਫੜ, ਜਾਨ ਮੇਰੇ ਨਾਲ ਵੱਧ ਹੈ ਮੇਰੇ ਚਾਹੀਦੇ ਨੂੰ।
ਕੰਨ ਨਾ ਫੜ, ਕੰਨ ਨਾ ਫੜ, ਕੰਨ ਨਾ ਫੜ ਦੇ, ਨਾ ਨਹੀਂ ਫੜ।
ਲੈ ਜਮਾ ਨਵੀਂ ਲੋਟ ਹੈ।
ਨਵੀਆਂ ਨੇ ਵੀਰੇ ਸਾਰੀਆਂ ਜੀ। ਬਾਕੀ ਤੁਸੀਂ ਬਾਈ ਜਿਹੜਾ ਬਾਬਾ ਜੀ ਤੁਹਾਨੇ ਕੰਮ ਦੱਸਿਆ ਨਾ ਸਾਨੂੰ, ਅਸੀਂ ਖੁਦ ਆਪ ਕਰਦੇ।
ਗੱਬਣਾ ਫੰਡਣਾ ਭਾਈ ਇਹ ਉਹ ਬਾਈ ਚਰਨਿਆ, ਇਹ ਆਪ ਮੁੰਡਾ ਕੁੜੀਆਂ ਵਿਆਹੁੰਦਾ ਹੈ, ਕਈ ਕਈ
ਨਹੀਂ,
ਠੀਕ ਆ ਨਾ ਜੀ?
20 20।
ਅਸੀਂ ਤਾਂ 10 ਸਾਲ ਹੋ ਗਏ ਹਰ ਸਾਲ ਕਰ ਰਹੇ ਹਾਂ।
ਨਹੀਂ, ਅਸੀਂ ਨਹੀਂ ਵਿਆਹੁੰਦੇ ਹੈਗੇ, ਠੀਕ ਆ ਜੀ, ਦੁਨੀਆ ਦੇ ਸਹਿਯੋਗ ਨਾਲ ਵਿਆਹੁੰਦੇ।
ਮੈਂ ਡਾਇਰੈਕਟ ਕਰ ਰਿਹਾ, ਕੋਈ ਮੈਨੂੰ ਸੈਲਫ ਮੈਨੂੰ
ਹਾਂ ਹਾਂ,
ਕਿਉਂ ਜੀ?
ਬਾਹਰੋਂ ਸਹਿਯੋਗ ਨਹੀਂ ਮਿਲਿਆ। ਮੈਂ ਆਪਦਾ ਜਿੰਨਾ ਇਹ ਤੋਂ ਬਚਤ ਹੁੰਦੀ ਹੈ
ਔਰ ਆ ਮੂੰਹ ਕਰਗਾ
ਨਹੀਂ,
ਹਰ ਸਾਲ।
ਸੰਜੋਗ।
ਸਾਨੂੰ ਤਾਂ ਬੜਾ ਸਹਿਯੋਗ ਮਿਲਦਾ ਬਾਬਾ ਜੀ, 11 ਕੁੜੀਆਂ ਦੇ ਵਿਆਹ ਕਰਦੇ ਆ।
ਨਹੀਂ ਨਹੀਂ, ਛੱਡ ਦੇ ਬੱਚੇ।
ਬਾਬਾ ਜੀ,
ਅਸੀਂ ਹਰ ਸਾਲ ਹੀ ਕਰ ਰਹੇ ਹਾਂ।
ਹਾਂ ਜੀ, ਹਰ ਸਾਲ।
ਬਾਬਾ ਰੇਸ਼ਮ ਸਿੰਘ
ਬਾਬਾ ਜੀ,
ਹਾਂ ਜੀ, ਪੂਰਾ ਲਿਆਦਾ ਆ
YouTube ਤੇ ਸਰਚ ਮਾਰ ਸਕਦੇ ਹੋ।
ਬਾਬਾ ਜੀ, ਆਹ ਦੇਖ ਪਬਲਿਕ ਕਿੰਨੀ ਖੜੀ ਆ, ਰੱਬ ਦਾ ਰੂਪ ਹੈ ਇਹ, ਪਰਮਾਤਮਾ ਨੇ ਲੋਕ।
ਬਿਲਕੁਲ ਬਿਲਕੁਲ, ਸਭ ਦੇ ਵਿੱਚ ਆਈ ਬਿਲਕੁਲ।
ਤੇਰਾ ਇਹ ਕੰਮ ਸੁਣ ਕੇ ਕਿਸੇ ਨਾ ਕਿਸੇ ਭਗਤ ਦੇ ਦਇਆ ਉੱਠੂਗੀ ਮਨ ਚ, ਤੇਰੀ ਕੋਈ ਹੈਲਪ ਜ਼ਰੂਰ ਕਰੂ। ਤੂੰ ਗਾਹਾਂ ਕੁੜੀਆਂ ਵਿਆਹੁੰਦਾ ਰਹਿ, ਬੰਦਿਆਂ ਦੇ ਸਹਿਯੋਗ ਨਾਲ ਸਭ ਕੁਝ ਟੋਬੇ ਦਰਿਓ ਵੀ ਭਰੇ ਜਾਂਦੇ ਨੇ।
ਬਾਈ, ਚੰਗੇ ਕੰਮ ਵਾਸਤੇ ਹਰੇਕ ਬੰਦਾ ਖੜਦਾ ਆ।
ਦੇਖੋ ਜੀ, ਸਾਡੇ ਤਾਂ ਹਜੇ ਤੱਕ ਅਸੀਂ ਆਪ ਕਰ ਰਹੇ ਹਾਂ ਆਪਦੀ ਤਰਫ ਤੋਂ ਹਰ ਸਾਲ।
ਲੈ ਬਈ ਚਰਨੇ, ਹੁਣ ਆਪਾਂ ਬਹੁਤੀਆਂ ਗੱਲਾਂ ਦਾ ਗਿੱਧਾ ਫੇਰ ਪਾਵਾਂਗੇ, ਠੀਕ ਹੈ?
ਠੀਕ ਹੈ,
ਪਹਿਲਾਂ ਮੁੰਡੇ ਨੂੰ ਘੋੜੀ ਤੇ ਚੜਾਵਾਂਗੇ। ਹਾਂ, ਕੀ ਮੰਗਦਾ ਇਹਨਾਂ ਦਾ?
ਹੁਣ ਛੀਏ ਲੈਣੀ ਨੇ ਬਾਬਾ ਜੀ,
ਛੀਏ ਲੈਣੀਆਂ ਨੇ।
ਲੈ ਲਾਂਗੇ ਜੀ, ਇਹ ਲੈ ਲਾਂਗੇ।
ਠੀਕ ਆ ਜੀ। ਆਇਆ ਦੇਖ, ਮੁੱਲ ਤਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰੀ ਚੱਲ, 18,000 ਨੂੰ ਬੱਕਰੀਆਂ ਦੇ 18,000।
ਹਾਂ, ਹੈਂ, ਕੋਈ ਗੱਲ ਨਹੀਂ, ਖੜ ਬਾਬਾ, ਖੜ ਬਾਬਾ, ਖੜ। ਆ ਫੜਿਓ ਕੰਨ, ਇੱਧਰ ਆ ਮੇਰੇ ਲਵੇ ਓਠ ਚ, ਉਰੇ ਆ।
ਖੜੇ ਖੜੇ ਆਪਾਂ ਭਾਈ ਲੈ ਲਈ।
ਲਾਓ ਮੁੰਡਿਆ, ਬਹੁਤੀਆਂ ਗੱਲਾਂ ਨਹੀਂ ਕਰਦੇ, ਰਿਹਾ ਕਰੋ ਰੱਬ ਕੋਲੋਂ ਡਰ ਕੇ। ਬਾਹਲਾ ਮੁੱਲ ਨਾ ਮੰਗਿਆ ਕਰ। 18,000 ਨੂੰ ਬਾਬਾ ਨਹੀਂ ਚੱਲਦਾ ਬੱਕਰੀਆਂ, ਠੀਕ ਹੈ? ਉਹ ਕਹਿੰਦਾ ਮੈਂ ਵੀ ਗਰੀਬ ਆ, ਗਾਹਾਂ ਦੀ ਗਾਹਾਂ ਗਰੀਬ ਪਰਿਵਾਰਾਂ ਦੇ ਕੰਮ ਕਰਨੇ ਨੇ।
ਸਰਚ ਮਾਰ ਸਕਦੇ ਹੋ ਆਪਣਾ ਕੋਈ।
ਨਹੀਂ, ਕੋਈ ਗੱਲ ਨਹੀਂ ਬਾਬਾ ਜੀ,
ਕੋਈ ਠੱਗ ਨਹੀਂ, ਚੋਰ ਨਹੀਂ, ਵਿਚਾਰਾ ਸੱਚਾ ਬੰਦਾ ਹੈ।
10 ਸਾਲਾਂ ਤੋਂ ਕਰ ਰਹੇ ਹਾਂ, ਮਾਲ ਕਰਾ ਰਹੇ
ਠੀਕ ਆ ਜੀ।
ਉਹ ਕਹਿੰਦਾ 11,000 ਨੂੰ, ਪਰ ਮੈਂ 11 ਨੂੰ ਨਹੀਂ ਕਹਿੰਦਾ। ਬਾਬੇ ਨੂੰ ਮੈਂ ਨਾ ਦੇ ਕਰਤੀ, ਜਵਾਬ ਦੇ ਦਿੱਤਾ। ਲੈ 12,000 ਨੂੰ ਬੱਕਰੀਆਂ ਦੇ।
ਨਹੀਂ,
ਫਿਰ ਹੁਣ ਕੀ ਕਰੀਏ?
ਆਪ ਨੂੰ ਨਹੀਂ ਨਾ ਮਿਲਦੀਆਂ ਬਾਹਰੋਂ।
ਫਿਰ ਦੇਣੀਆਂ ਕਿੰਨੇ ਨੂੰ ਨੇ?
ਕਿਉਂ ਜੀ?
ਰਸਤਾ ਤਾਂ ਪਾ ਦੇ ਕੋਈ।
17,500 ਨੂੰ ਬੱਕਰੀਆਂ ਲੈ ਜਾ।
ਨਹੀਂ ਮਿਲਣੀਆਂ। ਤੇਰੀ ਮਾੜੀ ਚੰਗੀ ਸਭ ਵਿੱਚ ਆ ਗਈ, ਠੀਕ ਹੈ? ਇਹਦੇ ਥੱਲੇ ਬੱਚਾ ਹੈਗਾ ਕੋਈ?
ਇੱਕ ਬੱਚਾ ਜੀ।
ਹਾਂ, ਉਹ ਬੱਚਾ ਮਿਲੂਗਾ ਬਾਬਾ ਜੀ ਆਪਾਂ ਨੂੰ, ਐਤੀ ਵੀ ਹੈ ਨਹੀਂ ਬੱਚਾ।
ਹਾਂ,
ਪਰ ਬਾਬਾ ਜੀ ਗੱਲ ਸੁਣ ਲੈ, ਬੱਕਰੀਆਂ ਇਹ ਐ ਨਹੀਂ ਮਿਲਣੀਆਂ ਜਿੱਥੇ ਮੈਂ ਤੈਨੂੰ ਕਿਹਾ ਸੀ ਨਾ, ਉੱਥੇ ਜੋ ਕੇ ਦੇਖ ਲੈਣਾ। ਤੀਰ ਨੂੰ, ਤੀਰ ਦੇ ਨਿਸ਼ਾਨੇ ਨੂੰ ਤੂੰ ਕੱਚਾ ਨਾ ਜਾਣ ਦੇ, ਛਿੰਨ ਕੇ ਢਿੱਡ 'ਚ ਮਾਰ ਉਹਦੇ।
ਸਾਰੇ ਜਾਨਵਰ ਨਵੇਂ ਨੇ ਜੀ।
ਉਹ ਖੜਾ ਹੈ, ਟੇਢੀ ਜੀ ਪੱਗ ਵਾਲਾ।
ਹਾਂ। ਇੱਥੇ ਰੱਖ।
ਹਾਂ, ਤੇਰੇ ਕਿ ਹੈ। ਹਾਂ, ਧਨੌਲੇ ਵਾਲੇ ਦੇ। ਲੈ ਓਏ, ਕਰਦੇ ਆ ਬਾਬਾ।
ਕਰ ਦਿਓ, ਕਰ ਦਿਓ ਫਿਰ।
ਜੇ ਤਾਂ ਮੇਰੀ ਜ਼ਬਾਨ ਤੇ ਕੋਈ ਰਸਤੇ ਮੁੱਲ ਚਾੜੇ ਤਾਂ ਮੈਂ ਮੁੰਡੇ ਨੂੰ ਟੋਕਾਂ, ਸੌ ਕੁਛ ਕਹਿ ਲਿਆ ਮੁੰਡੇ ਨੂੰ, ਜਵਾਕ ਨੂੰ ਊਂ ਬੇਸ਼ਰਮ ਕਰਤਾ ਮੈਂ, ਵਿਚਾਰਾ ਗੁਆਰ।
ਇਹ ਤਾਂ ਬੰਦਾ ਹੀ ਨਰਮਾ ਨਹੀਂ, ਹੋਰ ਜਾਵੇ ਮੈਨੂੰ ਕੁੱਟ ਲੈ ਨੇਮਤ ਵਾਲਾ। ਧੱਕੇ ਮਾਰਨਾ ਨਾ ਕੁੱਟਣਾ ਨਾ ਲੋਟ ਹੈ ਜਵਾਕ। ਲੈ ਉਰੇ ਆ ਓਏ, ਕਿਹੜੇ ਪਿੰਡ ਦਾ ਤੂੰ? 13,000 ਨੂੰ ਬੱਕਰੀਆਂ ਹੋ ਗਈਆਂ।
ਨਹੀਂ ਹੁੰਦੀਆਂ ਜੀ।
ਹੋ ਗਈਆਂ।
17,000 ਨੂੰ ਬੱਕਰੀਆਂ ਆਉਣੀਆਂ ਤਾਇਆ। ਕਿਉਂ ਜੀ?
ਯਾਰ ਇਹ ਕੀ ਗੱਲ ਹੋ ਗਈ ਹੈ?
ਤੇ
ਦੇ ਦੇ।
ਸਾਨੂੰ ਪੱਲੋਂ ਪਾਉਂਦੀਆਂ ਨੇ, ਦੇ ਦਾਂਗੇ। ਖੜੀ ਆਪਾਂ ਵੇਚਣ ਵਾਸਤੇ ਆ ਇਹਨਾਂ ਨੂੰ। ਕਿਹੜਾ ਅੱਜ ਦਾ ਕੰਮ ਆ ਆਪਣਾ ਵੀ ਅੱਜ ਹੀ ਵੇਚ ਕੇ ਉਹ ਹੋ ਜਾਣਾ ਆ।
ਬਾਬਾ ਜੀ ਹੁਣ ਕੀ ਕਰਾਂ?
ਕਿਉਂ ਜੀ?
ਨਹੀਂ ਆ।
ਜਾਨਵਰ ਵੀ ਸਾਰੇ ਵਧੀਆ ਨੇ ਵੀਰੇ, ਜਾਨਵਰ ਸਾਰੇ
ਸਾਫ ਨੇ ਜਾਨਵਰ, ਸਾਫ ਨੇ।
ਜਾਨਵਰ ਕੋਈ ਅਸੀਂ ਵੀ ਤਾਂ ਕੁੜੀਆਂ ਦੇ ਵਿੱਚੋਂ ਇਹਨਾਂ ਚੋਂ ਹੀ ਕਰਨਾ ਹੈ ਸਾਰਾ ਕੁਝ, ਠੀਕ ਹੈ।
ਨਵੇਂ ਨੇਗੇ। ਬਾਬਾ ਜੀ ਦੱਸਾਂ ਚੱਕਰ ਕੀ ਆ, ਦੇਖੋ ਸਾਰੇ ਜਾਨਵਰ, ਕੋਈ ਵੀ ਬੰਦਾ ਕਹਿ ਕੇ ਅਗਾ ਕੱਢੀ ਮਾ ਮੋਰਾਂ ਨੂੰ ਮੜੀ ਜੀ ਫਾਟਾ ਦੇਖੋ।
ਕੋਈ ਅਸੀਂ ਆਪਦੇ ਵਾਸਤੇ ਨਹੀਂ ਕਰਨਾ, ਸਿਰਫ ਆਪਦੇ ਵਾਸਤੇ ਕਰ ਰਹੇ ਹਾਂ।
ਕਿਉਂ ਜੀ?
ਇਹਦੇ ਥਾਂ ਦਿਖਾ ਚਰਨੇ ਪਹਿਲਾਂ, ਖੜ ਜਾ ਓਏ, ਫੜੀ ਹੋ ਤੈਨੂੰ ਤੂੰ ਖੋਲੀ ਤੈਨੂੰ ਚਹਿਲ,
ਇਹ ਕੋਈ ਜ਼ਰੂਰੀ ਨਹੀਂ ਹੈਗਾ ਆਪਾਂ ਨੂੰ। ਕਿਉਂ ਜੀ? ਕੱਲਾ ਕੱਲਾ ਜਾਨਵਰ ਚੈੱਕ ਕਰਕੇ ਲੈ ਕੇ ਜਾਇਓ ਬਾਬਾ ਜੀ ਤੁਸੀਂ।
ਖੜ ਜਾ ਯਾਰ।
ਕਿਉਂ ਜੀ? ਆਹ ਦੇਖੋ, ਕਿਸੇ ਬੱਕਰੀ ਦੇ ਥਣ 'ਚ ਫਾਲਟ ਹੋਵੇ ਉਹਦੀ ਵੀ ਜ਼ਿੰਮੇਵਾਰੀ ਆ।
ਨਾ ਇਹ ਗੱਲ ਪੱਕੀ ਹੈ, ਫਲਟ ਨਹੀਂ ਹੈਗਾ।
ਕਿਉਂ ਜੀ? ਫੇਰ
ਨਵੀਆਂ ਪੱਠਾਂ ਨੇ, ਸਾਰਾ ਹੀ ਮਾਲ ਹੈ ਨਵਾਂ।
ਸਾਰੇ ਜਾਨਵਰ ਨਵੇਂ ਨੇ ਜੀ,
ਇੱਕ ਗੱਲ ਸੁਣ ਲਈ ਬਾਬਾ, ਸਾਰੀ ਮੰਡੀ 'ਚ ਗੇੜਾ ਕੱਢ ਕੇ ਉਰੇ ਦੁਬਾਰਾ ਵੀ ਆ ਜੀ। ਜਿਹੜੇ ਰੰਗ ਹੁਣ ਖੜੇ ਹੋਏ ਨੇ ਨਾ, ਓਏ ਚੁੱਪ ਯਾਰ, ਵੀਡੀਓ ਸਾਡੀ ਕਿਉਂ ਖਰਾਬ ਕਰਦਾ ਤੂੰ?
ਟਰਾਈ ਮਾਰ ਕੇ ਆ ਜਿਓ ਬਾਬਾ ਜੀ, ਕੋਈ ਗੱਲ ਨਹੀਂ।
ਨਾ ਦੇ ਬੱਕਰੀਆਂ ਲੈ ਜਾ ਆਪਦੀਆਂ ਨੂੰ। ਜਿਹੜਾ ਰੰਗ ਹੁਣ ਖੜਿਆ ਹੈ ਨਾ, ਦੁਨੀਆ ਤੇ ਮੇਲਾ ਲੱਗਿਆ ਹੈ। ਜਿਹੜੀ ਗੱਲ ਬਿੰਦਕ 'ਚ ਹੁਣ ਜ਼ਬਾਨ 'ਚੋਂ ਨਿਕਲ ਗਈ, ਫੇਰ ਨਹੀਂ ਨਿਕਲਣੀ। ਜਿਹੜੀ ਹਵਾ ਇਧਰੋਂ ਚੱਲ ਰਹੀ ਉਹ ਕੱਲ ਨੂੰ ਨਹੀਂ ਆਉਂਦੀ। ਅੱਜੇ ਆ ਗਈ, ਅੱਜ ਮੈਂ ਮਰ ਗਿਆ, ਅੱਜੇ ਫੂਕਿਆ ਜਾਊਂ ਸ਼ਾਮ ਤੱਕ, ਨਹੀਂ ਰਾਤ ਨੂੰ ਡੱਬੇ ਚਲਾਉਣਾ ਪਊਗਾ। ਖੇਚਲਾ ਕਿੰਨੀ ਹੋ ਗਈ ਮਾਨ ਸਾਹਿਬ ਤੈਨੂੰ ਵੀ ਛੇਤੀ ਗੋਹੇ ਇਕੱਠੇ ਕਰਕੇ ਮੈਨੂੰ ਅੱਗ ਲਾ ਦੋ, ਫੂਕ ਦੋ ਪਰਾਂ। ਇਹ ਜੱਬ ਮੈਨੂੰ ਵੱਢ ਦੇਣ ਦੇ ਕਿਤੇ ਫਿਰਿਆ ਹੀ ਫੇਰ ਇਹ ਮੇਲਾ ਨਹੀਂ ਜੁੜਨਾ। ਮੇਰੀ ਗੱਲ ਸੁਣ ਲੈ, ਤੈਨੂੰ ਮਰਵਾ ਕੇ ਨਹੀਂ ਰਾਜੀ, ਇਹ ਭਾ ਬੱਕਰੀਆਂ ਨਹੀਂ ਮਿਲਣੀਆਂ। ਸਾਰੀ ਮੰਡੀ 'ਚ ਜਾਇਆ 35,000, 40,000, 25,000, ਸਾਰੇ ਕਿਤੇ ਭਾਅ ਬਾਜ਼ਾਰ ਹੈ। ਪਰ ਮੈਂ ਤੇਰੀ ਗੱਲ ਤੇ ਬਾਬਾ ਜੀ ਫੁੱਲ ਚਾੜ ਕੇ ਰਾਜੀ ਹਾਂ। ਉਹ ਕਿਵੇਂ ਕਿਹਾ ਕਰਦੇ ਨੇ, ਅਣਦਾੜੀਆ ਸੁੱਕਾ ਨਾ ਲੰਘ ਜਾਵੇ, ਮੈਂ ਲੜ ਜਾਂ ਭਰਿੰਡ ਬਣ ਕੇ, ਵੀ ਮੈਂ ਭਰਿੰਡ ਬਣ ਕੇ ਚਰਨੇ ਦੇ ਲੜੇ ਜਾਵਾਂ ਤਾਂ ਚੰਗੀ ਗੱਲ ਹੈ।
ਕੋਈ ਇਹਨਾਂ ਚੋਂ ਅਸੀਂ ਵੀ ਤਾਂ ਗਰੀਬ ਕੁੜੀਆਂ ਵਾਸਤੇ ਹੀ ਕਰਨਾ ਹੈ, ਕੋਈ ਆਪ ਅਸੀਂ ਆਪਦੇ ਵਾਸਤੇ
ਬਾਬਾ ਜੀ ਦੱਸਾਂ ਚੱਕਰ ਕੀ ਆ, ਮੇਰੀ ਗੱਲ ਸੁਣੋ ਜੀ, ਜੇ ਤਾਂ ਹੁੰਦੀਆਂ ਮੇਰੀਆਂ ਘਰ ਦੀਆਂ, ਮੈਂ ਤੁਹਾਨੂੰ ਇੱਕ ਬੱਕਰੀ ਐਂ ਫੜਾਉਂਦਾ ਸਾਰੀ
ਨਹੀਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਸੰਗਤ ਦੇ ਵਿੱਚ। ਠੀਕ ਆ ਜੀ ਗੱਲ?
ਠੀਕ ਹੈ, ਅਸੀਂ ਵੀ ਜੇ ਘਰ ਵਾਸਤੇ ਪਾਲਣੀਆਂ ਹੁੰਦੀਆਂ ਤਾਂ ਅਸੀਂ ਦੇ ਹੀ ਦਿੰਦੇ।
ਮੇਰਾ ਆ ਮਾਲ ਮੁੱਲ ਦਾ, ਮੇਰੇ ਜਦੋਂ ਇਹ ਪੂਰੇ ਕਰ ਗਈਆਂ ਨਾ, ਮੈਂ ਤੁਹਾਨੂੰ ਕੰਨ ਫੜਾ ਦੂੰਗਾ। ਇਹ ਵੀ ਦੇਖੋ।
ਅਸੀਂ ਤਾਂ ਦੇਖੋ, ਅਸੀਂ ਪਤਾ ਨਹੀਂ ਕਿੱਥੋਂ ਦੀ ਧੀ ਦੇਣੀ ਹੋਊਗੀ।
ਕਿਉਂ ਜੀ?
ਠੀਕ ਹੈ, ਸਾਡਾ ਟਰਸਟ ਬਣਿਆ ਸਾਡੇ ਕੋਲ ਤਾਂ।
ਆਹ ਚੱਕਰ ਆ।
ਉਰੇ ਆ ਓਏ, ਛੱਡ ਸਾਰੀਆਂ ਗੱਲਾਂ, ਪਤਾ ਇਹ ਦਾਨ ਕਰਤੀਆਂ।
ਕਿਉਂ ਜੀ?
ਉਰਾ ਉਰੇ ਆ, ਉਰੇ ਲੈ ਫੜੀਓ ਤੇ ਇਹਦੇ
ਇਹ ਗੱਲ ਨਹੀਂ ਹੁੰਦੀ ਹੈਗੀ ਬਾਬਾ ਜੀ ਉਹ।
ਨਹੀਂ, ਤੁਸੀਂ ਚੈੱਕ ਕਰ ਲਓ
ਉਰੇ ਆ।
ਹਾਂ,
ਪਹਿਲਾਂ।
ਬਾ ਹੋ ਗਈਆਂ ਚੈੱਕ ਬਾਬਾ ਜੀ, 13,000 ਮੈਂ ਲਾਇਆ।
ਕਿਉਂ ਜੀ? ਫੇਰ ਕਿਉਂ ਜੀ?
ਹੁਣ ਤੂੰ ਦੇ ਦੱਦ ਨੂੰ ਵੜਦੀ ਐ ਪਰ
ਵੱਢਣ 'ਚ ਹੀ ਫਾਇਦਾ, ਫਿਰ ਐ ਕੱਚੀਆਂ ਪਿੱਲੀਆਂ ਨਾਲ ਬੱਕਰੀਆਂ ਨਹੀਂ ਮਿਲਣੀਆਂ ਤਾਇਆ।
ਪੂਰੀਆਂ 13,500 ਨੂੰ ਦੇ, ਹੋਰ ਕਿੱਥੇ ਹੋਣਗੀਆਂ?
ਨਹੀਂ ਹੁੰਦੀਆਂ, 14 ਨੂੰ ਵੀ ਨਹੀਂ ਹੋਣੀਆਂ ਹੈਗੀਆਂ, ਬਹੁਤ ਹੈ।
ਮੇਰੀ ਗੱਲ ਸੁਣਦਾ ਨਾ, ਉਰਾ ਕਰ।
ਨਹੀਂ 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 ਹੋਣੀਆਂ ਹੀ ਨਹੀਂ ਮੈਨੂੰ, ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਹੋ ਗਈਆਂ ਲੈ 14 ਨੂੰ ਤਾਂ ਹੋ ਗਈਆਂ, ਹੋ ਗਈਆਂ 14 ਨਾਟੀਆਂ ਬਸ।
ਉਹ ਨਹੀਂ, ਉਹ ਨਹੀਂ ਹੁੰਦੀਆਂ, ਓਏ ਨਹੀਂ ਯਾਰ, ਮੰਨਿਆ ਕਰ ਤਾਇਆ, ਨਹੀਂ ਮੰਨ ਤੂੰ ਗੱਲ ਨੂੰ।
ਉਹ ਫੜ ਬਾਬਾ, ਫੜ ਲੈ। ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਫੜ ਬਾਬਾ ਕੰਨ,
ਉਹ ਬਾਈ ਨਹੀਂ ਹੁੰਦੀਆਂ, ਠੀਕ ਆ ਨਾ ਗੱਲ?
ਐਡਾ ਕਿੱਡੀ ਕੀ ਗੱਲ ਹੈ ਯਾਰ।
ਉਹ ਯਾਰ ਗੱਲ ਬਥੇਰੀ ਆ, ਆਪ ਨੂੰ ਪਾਉਂਦੀਆਂ ਨੇ ਪੱਲੋਂ। ਜਾਂ 16,000 ਨੂੰ ਬੱਕਰੀਆਂ ਲੈ ਜਾ ਬਸ, ਹੁਣ ਇਹ ਲਾਸਟ ਹੀ ਆ ਗੱਲ।
ਤੂੰ ਹੁਣ
ਕਿਉਂ ਜੀ? ਫੇਰ
ਉਹ ਖੜ ਜਾ ਬਾਬਾ, ਮਰ ਜਾ।
ਖੜੇ ਖੜੇ ਹਾਂ ਭਾਈ ਦੇ
ਨਹੀਂ ਨਹੀਂ, ਕਿਉਂ ਜੀ? ਬੱਕਰੀਆਂ ਕਨੀ ਦਾ ਨਿਗਾਹ ਮਾਰ।
ਉਹ ਖੜ ਜਾ, ਮਰ ਜਾ, ਰੁਕ ਯਾਰ।
ਤੂੰ ਦਿੰਦਾ ਨਹੀਂ ਓਏ, ਇੰਨੀ ਬਕਵਾਸ ਮੇਰੀ ਮਰਵਾ ਲਈ, ਨਾਲੇ ਮਾੜਾ ਚੰਗਾ ਆਪ ਨੂੰ ਕਹਾ ਲਿਆ, ਨਾਲੇ ਮੈਨੂੰ ਕਹਾ ਲਿਆ।
ਤਾਇਆ ਮੈਨੂੰ ਉਹ ਗੱਲ ਤਾਂ ਸੁਣ ਲਾ ਮੇਰੀ, ਫਿਰ ਕੋਈ ਗੱਲ ਨਹੀਂ ਯਾਰ, ਮੰਡੀ ਥੋੜੀ ਪਈ ਆ।
ਉਰਾ ਕਰ ਮੰਡੀ, ਮੈਂ ਤੇ ਮੰਡੀ ਤੇ ਪਈ ਐ।
ਪਹਿਲਾਂ ਫੇਰ ਫੇਰ ਗੱਲ ਤਾਂ ਇਹ ਆ, ਜੇ ਅਗਲੇ ਨੂੰ ਪੁੱਗਣਗੀਆਂ ਫਾਇਦਾ ਕਿ ਆਪ ਨੂੰ ਘਾਟਾ ਪਾਉਂਦੀਆਂ ਨੇ। ਤਾਇਆ, ਮੈਨੂੰ ਪੂਰੇ ਵੀ ਕਰਦੀਆਂ ਦਿਖਿਆ, ਮੈਂ ਜਦੇ ਫੜਾ ਦੂੰਗਾ।
ਮਰਦਾ ਹੈ?
ਮਰਦੇ ਆ, ਹੋਰ ਕੀ ਹੈਗਾ।
ਜਮੀ ਮਰਦਾ ਹੈ?
ਹੋਰ।
ਜਾਂ 14.5 ਨੂੰ ਹੋ ਗਿਆ, ਹਟ ਹੋ ਗਈਆਂ ਬਾਈ। ਬਾਬੇ ਲਾ ਮੱਥੇ ਨਾਲ ਕੇਸ ਨੂੰ ਮੈਂ ਕੱਚਾ ਨਹੀਂ ਹੋਣ ਦਿੰਦਾ, ਬਰੀ ਕਰਕੇ ਤੋਰੂੰਗਾ।
ਲਾ ਬਾਬੇ
ਘੰਟਾ ਹੋ ਗਿਆ, ਕਹਿੰਦਾ ਸਾਰੀ ਰਾਤ ਰੋਈ ਮਰਿਆ ਗਵਾਂਢੀਆਂ ਦਾ।
ਦਿਖਾ ਦੇ ਬਾਈ, ਕੱਲੀ ਕੱਲੀ ਬੱਕਰੀ ਦਿਖਾ ਦੇ।
ਸਵਾਦ ਕਾਹਦਾ ਆਊ ਸਾਨੂੰ ਫਿਰ? ਕੱਲੀ ਕੱਲੀ ਚੈੱਕ ਕਰ ਬਾਬਾ, ਮੈਂ ਤਾਂ ਫਿਰ ਕਰ ਲੂੰਗਾ ਦੁਬਾਰੇ, ਮੈਂ ਤਾਂ ਪਹਿਲਾਂ ਕਰ ਵੀ ਲਈਆਂ। ਜੇ ਕੋਈ ਮਾੜੀ ਹੋਵੇ ਹਜੇ ਵੀ ਕਰਦੀ।
ਦੇਖੀ ਬਾਬਾ ਜੀ ਇੱਧਰ।
ਆ ਜਾ ਬਾਈ ਓਏ।
ਆ ਦੇਖੋ ਵੀਰੇ,
ਲਓ ਜੀ।
ਇਹ ਗਾਹਕ ਨੂੰ ਵੀ ਪਤਾ ਲੱਗੇ ਵੀਰੇ ਕਿਹੜੀਆਂ ਵੇਚੀਆਂ ਨੇ। ਠੀਕ ਹੈ ਜੀ ਗੱਲ। ਆ ਦੇਖੋ ਜੀ, ਉਹ ਰਹੇਗੀ ਪਰਲੀ ਪੱਟ। ਆ ਦੇਖੋ।
ਬਾਈ, ਛੇਰੀ ਹੈ, ਛੇਰੀ ਬੱਟ ਦੂਈ ਨਾ ਫੜ ਕੇ। ਹਾਂ, ਛੇਰੀ ਛੇਰੀ ਲਈ ਹੈ, ਜਿਹੜੀ ਲਈ ਹੈ ਉਹੀ ਦਵਾਂਗੇ।
ਤੇਰੀ
ਹਾਂ ਹਾਂ, ਲਈ ਹੈ, ਨਵੀਂ ਪੱਠ ਹੈ ਜਮਾ।
ਆ ਆ ਗਈ ਜੀ।
ਇਹਨਾਂ ਨੂੰ ਆਪਣੇ ਹੈ ਨੀ ਬਿਲਕੁਲ ਯਾਰ, ਟਿਕਟ ਕਰ ਦਿੰਦੇ ਇਹਨਾਂ ਨੂੰ ਰਸਤਾ ਜਾਈ।
ਕਿਵੇਂ ਜੀ?
ਬਾਬਾ ਛੱਡ, ਮੈਂ ਸੰਗੋਹ ਲਾ ਦੂੰਗਾ, ਮੈਂ ਸੰਗੋਹ ਲਾ ਕੇ ਨਿਸ਼ਾਨੀ ਲਾ ਦੂੰਗਾ ਤੇਰੀ, ਇੱਕ ਵੀ ਨਹੀਂ ਰੋਣ ਦਿੰਦਾ ਮੈਂ। ਉਹ ਤੂੰ ਐ ਕਰ, ਤੇਰੇ ਕੈਂਚੀ ਹੈਗੀ ਹੈ?
ਨਿਸ਼ਾਨੀ ਲਾ ਦਿੰਦੇ ਆ ਬਾਬਾ ਜੀ। ਗੱਡੀ ਤੁਹਾਡੀ ਕਿੱਥੇ ਆ? ਲਾ ਦਿੰਦੇ ਆ।
ਟੱਕ ਲਾ ਟੱਕ।
ਬਾਹਲੀ ਗੱਲ ਆ ਭਾਈ, ਗੱਡੀ 'ਚ ਵਾੜ ਦਿੰਦੇ ਆ। ਹੋਰ ਦੱਸੋ ਫੜ ਫੜ ਕੇ।
ਸਾਡੀਆਂ ਤਾਂ ਬਾਈ ਗੱਡੀ 'ਚ ਵੜਦੇ।
ਕਿਉਂ ਜੀ?
ਠੀਕ ਹੈ, ਅਦਲ ਬਦਲ ਹੋ ਗਈ, ਅਗਲੇ ਦੇ ਅੰਦਰ ਢਿੱਡ 'ਚ ਸ਼ੱਕ ਨਾ ਰਹੇ।
ਠੀਕ ਆ ਬਾਬਾ ਜੀ। ਨਹੀਂ, ਆ ਖੜੀ ਆ ਗੱਡੀ ਜੇ ਤੁਹਾਨੂੰ ਲੱਗਦਾ ਕੋਈ
ਸਾਡੀ ਗੱਡੀ 'ਚ ਵੜ, ਇਹਨਾਂ ਦੀ ਗੱਡੀ 'ਚ ਵੜਵਾ ਦੇਣੇ ਆ।
ਹਾਂ, ਠੀਕ ਹੈ, ਠੀਕ ਹੈ,
ਲਓ ਜੀ, ਕਰੋ ਕਰੋ ਝੂੜੀ ਕਰੋ ਬਾਬਾ ਜੀ।
ਠੀਕ ਹੈ ਜੀ।
ਬਾਬਾ ਜੀ, ਇੱਧਰ ਮੂੰਹ ਕਰੋ, ਇੱਧਰ ਚੜਦੇ ਕਿ ਨਹੀਂ?
ਆ ਜਾਓ ਜੀ, ਆਓ ਜੀ। ਮਾਲਕ ਕਿਰਪਾ ਕਰੇ।
1 ਰੁਪਿਆ ਹੈਗਾ ਤੇਲੇ ਟੁੱਟਿਆ, ਮੈਂ ਦਵਾਂ?
ਉਹ ਕੋਈ ਗੱਲ ਨਹੀਂ।
ਓਏ ਨਹੀਂ, ਖਾਲੀ ਝੋਲੀ 'ਚ ਰੱਸਾ ਨਾ ਪਾਈ, ਫੁੱਦੂ ਆ ਬਾਬਾ ਲੋਕ ਆ ਇਹ।
ਓਏ ਕਰ ਜਾ, ਫਿਰ ਪਾ ਦਾਂਗੇ, ਆਹ ਤਾਂ ਫੜ ਲਾ।
ਹੈਗਾ ਤੇਲੇ 10 ਰੁਪਏ ਚ ਪਰ ਦੇ, ਖਾਲੀ ਨਾ ਰੱਸਾ ਪਾਈ, ਇਹਦੀ ਝੋਲੀ ਭਰ।
ਉਹ ਵੱਧ ਪਾਊਗਾ।
ਹੋਰ ਨੂੰ ਤਾਂ ਆਪਾਂ ਨਹੀਂ ਦਿੰਦੇ, ਬਾਬੇ ਨੂੰ ਤਾਂ ਦੇ। ਆਹਾ ਮੁੰਡਾ ਤਾਂ ਦਿਲ ਵਾਲਾ।
ਲਓ ਜੀ।
ਚੱਕ ਭਾਈ ਬਾਬਾ, ਤੈਨੂੰ ਰੱਬ ਵਾਧਾ ਕਰੇ। ਫੜ ਕੰਨ
ਲੈ ਲਿਆ, ਖੋਲ ਡਾਲਾ ਓਏ ਗੱਡੀ ਲਿਆ, ਫੜ ਲਿਆ ਉਹਨਾਂ ਨੂੰ।
ਚੱਕ ਓਏ, ਲੈ ਜਾ।
ਲੈ ਆਪਾਂ ਕੱਢ ਦਿੰਦੇ ਆ। ਖੋਲੀ ਵੀਰੇ ਮਾੜਾ ਜਿਹਾ। ਇਹ ਵੀਰੇ ਨਗ ਨੇ ਦੇਖੋ।
ਇੱਕ ਥੱਲੇ ਇੱਕ ਬੱਚਾ ਬਾਬਾ ਜੀ।
ਇੱਕ ਸੂਈ ਹੋਈ ਹੈ ਜੀ। ਆ ਆ ਗਈ ਬਾਈ ਇੱਕ, ਇੱਕ ਉਹ ਬਾਗੀ ਪਰ ਇਹ ਹੋਈਆਂ ਨੇ 14.5 ਜੀ।
ਹਾਂ ਜੀ, ਲਿਓ।
ਇਹ ਬਾਬਾ ਜੀ ਨੇ।
ਬਹੁਤ ਰੇਟ 'ਚ, ਬਹੁਤ ਵਧੀਆ ਰੇਟ 'ਚ ਮਿਲੀਆਂ ਬੱਕਰੀ ਬਾਬੇ ਨੂੰ। ਇਹਨੇ ਦਾਨ ਕਰਨੀਆਂ ਨੇ ਬਾਬੇ ਨੇ ਵਿੱਚ। ਆਪਾਂ ਤਾਂ ਕਹਿੰਦੇ ਹਾਂ ਪੁੰਨ ਹੋਵੇ ਕਿਸੇ ਦਾ, ਕਿਉਂ ਜੀ?
ਇਹ ਇੱਕ ਵੀਰੇ ਬਾਗੀ ਆ ਗਈ
ਹਾਂ ਜੀ, ਠੀਕ ਹੈ ਬਾਈ।
ਕਿਵੇਂ ਜੀ?
ਕਾਲੇ ਵਾਲੀ ਲਾੜੀ
ਹੈਂ?
ਸੱਟਾ ਮੈਂ ਹਾਂ ਕਿਹੜਾ ਵਧੀਆ ਜੀ।
ਹਾਂ ਜੀ, ਸੱਚ ਕਿਹੜੇ ਪਿੰਡੋਂ ਆਏ?
ਰਾਮੇ ਤੋਂ।
ਆਸ਼ਾ ਰਾਮੇ।
ਹੂੰ।
ਆ ਬਾਬਾ ਜੀ ਨੇ ਲਈ।
ਲਿਆ ਤਾਇਆ।
ਕੁੜੀਆਂ ਦੇ ਵਿਆਹ 'ਚ ਦਾਨ ਕਰਨੀਆਂ ਨੇ ਦਾਨ। 21 ਕੁੜੀਆਂ ਦੇ ਵਿਆਹ ਕਰੂਗਾ ਬਾਬਾ। ਹਾਂ,
10 ਸਾਲਾਂ ਤੋਂ ਮਾਲਕ ਕਰ ਰਿਹਾ।
ਇਹਦਾ YouTube channel ਵੀ ਖੋਲ ਕੇ ਦੇਖ ਲਈ, ਸੱਚ ਹੈ।
ਬਾਬਾ ਰੇਸ਼ਮ ਸਿੰਘ YouTube ਤੇ ਚੈਨਲ ਬਣਿਆ ਹੈ, 10 ਸਾਲਾਂ ਤੋਂ ਹਰ ਸਾਲ ਗਰੀਬ ਬੱਚੇ ਨੂੰ ਸਹਿਯੋਗ ਦਿੱਤਾ ਜਾਂਦਾ ਹੈ, ਮਾਲਕ ਦਵਾ ਰਿਹਾ ਹੈ, ਠੀਕ ਹੈ।
ਵਾਹ ਜੀ ਵਾਹ।
51,000 ਰੁਪਏ ਦਾ ਸਹਿਯੋਗ ਦਿੱਤਾ ਜਾਂਦਾ ਹੈ।
ਲੈ ਭਾਈ ਨਾਟੀ।
ਅਸੀਂ ਆਪ ਦਿੰਦੇ ਹਾਂ ਆਪਦੀ ਕਮਾਈ ਮਿਹਨਤ ਕਰਕੇ ਬੱਕਰੀਆਂ ਦੀ ਪਾਲਣ ਪੋਸ਼ਣ ਖੁਦ ਕਰਦਾ ਮੈਂ, ਠੀਕ ਹੈ। ਮੈਂ ਉਹਦਾ ਜੋਬ ਛੱਡ ਕੇ ਆਇਆ, ਇੱਕ ਹੋ ਗਿਆ ਮਾਲਕ ਨਾਲ, ਅੱਲਾ ਨਾਲ।
ਵਾਹ ਜੀ ਵਾਹ। ਅੱਛਾ ਜੀ।
ਆਪਦੇ ਵਾਸਤੇ ਤਾਂ ਹਰੇਕ ਜਾਉਂਦਾ, ਦੂਜੇ ਵਾਸਤੇ ਜਾਣਾ ਉਹ ਜਾਉ।
ਇਨਸਾਨ ਉਹ ਹੈ ਜਿਹੜਾ ਕਿਸੇ ਪਿੱਛੇ ਮਰੇ, ਆਪਦੇ ਪਿੱਛੇ ਤਾਂ ਹਰੇਕ ਮਰਦਾ ਆ ਗਿਆ। ਆਪਦੇ ਢਿੱਡ ਨੂੰ ਮੈਂ ਵੀ ਪਿੱਟਦਾ, ਤੂੰ ਵੀ ਪਿੱਟਦਾ।
ਆਪਦੀ ਕਮਾਈ ਵਾਸਤੇ ਹਰੇਕ ਭੱਜਦਾ ਹੈ। ਬੱਚੀ
ਬੰਦਾ ਉਹ ਹੈ ਜਿਹੜਾ ਹਰੇਕ ਦੇ ਢਿੱਡ ਵਾਸਤੇ ਮਰੇ ਪਿੱਟੇ।
ਕਿਸੇ ਪਿੰਡ ਦੀ ਕੁੜੀ ਹੋਵੇ, ਕਿਤੋਂ ਦੀ ਹੋਵੇ, ਸਾਨੂੰ ਕੋਈ ਮਤਲਬ ਨਹੀਂਗਾ, ਠੀਕ ਹੈ।
ਠੀਕ ਹੈ ਜੀ,
ਅਸੀਂ ਕੋਈ ਦਾ ਵਿਚੋਲਾ ਨਹੀਂ ਬਣਨਾ, ਆਪੇ ਉਹ ਵਰ ਲੱਭਦੇ ਨੇ ਔਰ ਉਹਨਾਂ ਨੂੰ 51,000 ਰੁਪਏ ਦਾ ਜ਼ਰੂਰ ਮਾਨ ਸਨਮਾਨ ਦਿੱਤਾ ਜਾਂਦਾ, ਠੀਕ ਹੈ।
ਸ਼ਾਬਾਸ਼ ਸ਼ਾਬਾਸ਼।
ਉਹ ਮਾਲਕ ਦਵਾਉਂਦਾ, ਪ੍ਰਮਾਤਮਾ ਦਵਾਉਂਦਾ। ਮੇਰੀ ਤਾਂ
ਬਾਬਾ ਜੀ ਕਹਿੰਦਾ ਮੈਂ ਇੱਕ ਕੁੜੀ ਨੂੰ 51,000 ਦਾ ਸਹਿਯੋਗ ਦੇ ਕੇ ਵਿਆਹ ਕੇ ਤੋਰਦਾ, ਆਪਦੀ ਧੀ ਭੈਣ ਬਣਾ ਕੇ। ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ ਹੈ।
ਬਾਬਾ ਰੇਸ਼ਮ ਸਿੰਘ ਦੇ ਨਾਂ ਦਾ ਚੈਨਲ ਬਣਿਆ ਹੈ, ਪਿੰਡ ਮੋਰਜਨ, ਥਾਣਾ ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ।
ਇਹਦਾ ਚੈਨਲ ਵੀ ਮੁੰਡਿਓ ਜਿੰਨੇ ਸੁਣਦੇ ਹੋ ਨਾ, ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤਾਂ ਮੇਰੇ ਵਾਲੇ ਤੇ ਅੱਜ ਬਣਾਈ ਨਹੀਂ ਬਾਈ, ਤੁਹਾਡੇ ਤੇ ਚਾੜ ਦਿਓ। ਇੱਕ ਅੱਧੀ ਵੀਡੀਓ ਦੇਣੀ ਹੈ ਦੇ ਦਿਓ ਮੈਨੂੰ, ਗਰੀਬ ਨੂੰ, ਨਹੀਂ ਦੇਣੀ ਨਾ ਦਿਓ।
ਹਾਂ, ਬਾਬਾ ਰੇਸ਼ਮ ਸਿੰਘ ਦੇ ਨਾਂ ਤੋਂ ਇਹਨੂੰ ਸਹਿਯੋਗ ਕਰਨਾ ਹੈ, ਪਿਆਰ ਦੇਣਾ ਤੁਸੀਂ ਵੱਧ ਤੋਂ ਵੱਧ।
ਇਹ ਚੋਂ ਦੇ ਦਿਓ ਇੱਕ ਵੀਡੀਓ ਆਹ ਕਿਸੇ ਲੋਟੇ 'ਚ ਨੈਟ ਪਾ ਕੇ ਪਾ ਦਿਓ, ਜੇ ਮਾਨ ਮਾਨ ਸਾਲਾ ਪਾਊਗਾ। ਇਹ ਬੰਦਾ ਪੂਰਾ ਵਧੀਆ ਬੰਦਾ ਹੈ। ਹੈਂ ਹੈਂ ਪਾ ਦੀ, ਇਹ ਚ ਨੈਟ ਪਾ ਕੇ ਪਾ ਦਿਓ ਆਹ ਵੀਡੀਓ ਸਾਰੀ ਬਾਈ ਬਣ ਕੇ।
ਹੈਲੋ।
ਕੋਈ ਟੈਲੀਗ੍ਰਾਮ। 18, 19, 20, 21, 22, 23, 24, 25, 26, 27, 28, 29, 30। ਇਹ ਅੱਡ ਰੱਖ ਲੈ।
ਆ ਕੋਈ ਨੀ ਤੂੰ ਗਿਣਦੇ।
ਨਹੀਂ, ਇੱਕ, ਇਹ ਦੋ, ਤਿੰਨ, ਚਾਰ, ਪੰਜ, ਛੇ।
ਮੈਂ ਕਹਿਣ ਦੇ 7000 ਹੋਰ ਗਿਣਦੇ ਆ।
ਬਸ 1000 ਸਾਈ ਨਹੀਂ ਆ ਗਈ।
ਆਹ ਹਜ਼ਾਰ ਤੇ ਸਾਈ ਆ ਗਈ।
1000 ਸਾਈ ਆ ਗਈ ਬਾਈ, ਠੀਕ ਆ, 87,000 ਹੋ ਗਿਆ।
ਤੇ
ਆ ਬਾਬਾ ਜੀ 1000 ਮੈਂ ਵਿੱਚ ਪਾ ਰਿਹਾ, ਠੀਕ ਹੈ ਜੀ।
ਇਹ ਆ ਤੁਹਾਡੇ ਸਾਹਮਣੇ ਬਾਬਾ ਜੀ।
ਆ ਤੁਹਾਡਾ ਇਹ 36 ਹੋ ਗਿਆ ਜੀ, ਆ 37 ਹੋ ਗਿਆ, 1000 ਤੁਹਾਡਾ ਵਿੱਚ ਪਾਤਾ, ਠੀਕ ਹੈ ਜੀ।
ਹਾਂ, 1000 ਰੁਪਏ ਸਹੀ। ਹਾਂ, ਉਹ ਗਿਣੀ।
ਬਾਬਾ ਜੀ ਉੱਥੇ 600 ਤੁਹਾਡਾ ਲਿਖਾਈ ਦਾ ਲੱਗੂ, 600 ਇਹਦਾ ਲੱਗੂ।
ਠੀਕ ਹੈ ਜੀ, ਠੀਕ ਹੈ ਜੀ।
ਆਪਦੇ ਪੂਰੇ ਕਰ ਬਈ।